ਕਿ ਇਤਿਹਾਸ ਦੀਆਂ ਗੱਲਾਂ ਜੇ ਬੱਚਿਆਂ ਨੂੰ ਨਹੀਂ ਦੱਸਾਂਗੇ ਤਾਂ ਕੌਣ ਦੱਸੂਗਾ? ਪਰ ਦੱਸਾਂਗੇ ਅਸੀਂ ਤਾਂ ਜੇ ਸਾਨੂੰ ਪਤਾ ਹੋਣਗੀਆਂ। ਅੱਜ ਸਾਡੇ ਵਿਦਵਾਨ ਲੋਕ ਸੀਗੇ ਜਿਹੜੇ, ਜਿਨ੍ਹਾਂ ਨੇ history ਲਿਖੀ, ਜਿਨ੍ਹਾਂ ਨੇ ਚੰਗੀਆਂ ਚੀਜ਼ਾਂ ਲਿਖੀਆਂ, ਉਹ ਕਿਤਾਬਾਂ ਲਾਇਬ੍ਰੇਰੀਆਂ 'ਚ ਰੱਖ ਕੇ, ਲਿਖ ਕੇ ਆਪ ਇਸ ਜਹਾਨੋਂ ਚਲੇ ਗਏ। ਅੱਜ ਕਿਤਾਬਾਂ ਲਾਇਬ੍ਰੇਰੀ 'ਚ ਪਈਆਂ, ਕਿਤਾਬਾਂ ਨੂੰ ਸਿਉਂਕ ਖਾ ਰਹੀ ਹੈ। ਬੱਚਿਆਂ ਕੋਲ ਪੜ੍ਹਨ ਦਾ ਸਮਾਂ ਨਹੀਂ ਹੈ, ਸਾਡੇ ਕੋਲ ਪੜ੍ਹਨ ਦਾ ਸਮਾਂ ਨਹੀਂ ਹੈ। ਉਹ ਉਹਨਾਂ ਨੂੰ ਸਿਉਂਕ ਨੇ ਖਾ ਜਾਣਾ, ਕਿਤਾਬਾਂ ਨੇ, ਇਤਿਹਾਸ ਨੇ ਖਤਮ ਹੋ ਜਾਣਾ। ਸੋ ਇਸ ਕਰਕੇ ਸਾਨੂੰ ਲੱਗਦਾ ਜਿੰਨੀ ਕੁ ਸਾਡੀ ਵਾਹ ਚੱਲਦੀ ਹੈ, ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਆਪਾਂ ਇਤਿਹਾਸ ਸਾਹਮਣੇ ਲੈ ਕੇ ਆਈਏ, ਆਪਾਂ ਚੀਜ਼ਾਂ ਚੰਗੀਆਂ ਸਾਹਮਣੇ ਲੈ ਕੇ ਆਈਏ। ਅੱਜ ਮੈਂ ਮਾੜੀ ਗੱਲ ਕੋਈ ਇਸ ਸਪੀਕਰ ਰਾਹੀਂ ਬੋਲ ਕੇ ਚਲੇ ਜਾਂਦਾ, ਉੱਥੇ ਕਿਸੇ ਨਾਲ ਗਾਲਾਂ ਕੱਢ ਕੇ, ਧੱਕਾ ਮੁੱਕੀ ਕਰਕੇ ਚਲੇ ਜਾਂਦਾ। ਮੈਂ ਘਰ ਬਾਅਦ ਚ ਪਹੁੰਚਣਾ ਹੈ, ਇਹ ਸਾਰੀ ਦੁਨੀਆ 'ਚ ਗੱਲ ਪਹਿਲਾਂ ਪਹੁੰਚ ਜਾਣੀ ਹੈ। ਇਹਦਾ ਕਾਰਨ ਕੀ ਹੈ? ਇਹ ਨੈਗੇਟਿਵਿਟੀ ਹੈ, ਇਹ ਬਹੁਤ ਛੇਤੀ ਫੈਲਦੀ ਹੈ। ਅੱਜ ਇਹ ਸਾਡੇ ਮੁੰਡੇ ਸਟੇਜ ਤੇ ਕੋਈ ਗਲਤ ਗੀਤ ਗਾ ਦੇਣ, ਇਹ ਪੂਰੀ ਦੁਨੀਆ 'ਚ ਮਸ਼ਹੂਰ ਹੋ ਜਾਣਗੇ ਇੱਕੋ ਰਾਤ 'ਚ। ਇਹ ਚੰਗਾ ਕੰਮ ਕਰਦੇ ਨੇ, ਇਸ ਕਰਕੇ ਇਹਨਾਂ ਨੂੰ ਟਾਈਮ ਲੱਗ ਰਿਹਾ। ਅੱਜ ਸਮਾਜ ਵਿੱਚ ਨੈਗੇਟਿਵਿਟੀ ਬਹੁਤ ਹੈ। ਤੁਸੀਂ ਕਿਸੇ ਨਾਲ ਗੱਲ ਕਰੋਗੇ ਨਾ ਵੀ ਕਿੱਥੇ ਗਏ ਸੀ, ਕੋਈ ਭੈਣ ਸਾਡੀ, ਭਰਾ ਗੱਲ ਕਰੂ, ਕਿੱਥੇ ਗਏ ਸੀ, ਕਹਿੰਦੇ ਉੱਥੇ ਇੱਕ ਨਵਾਂ ਸਕੂਲ ਖੁੱਲ੍ਹਿਆ ਹੈ। ਉਹ ਕਹਿੰਦੇ ਅਸੀਂ ਚੰਗੀਆਂ ਗੱਲਾਂ ਦਾ ਪ੍ਰਚਾਰ ਕਰਨਾ ਹੈ, ਅਸੀਂ ਬੱਚਿਆਂ ਨੂੰ ਸ਼ਖਸੀਅਤਾਂ ਬਣਾ ਕੇ ਭੇਜਣਾ ਸਕੂਲ ਦੇ ਵਿੱਚੋਂ, ਸਾਡਾ ਸੁਪਨਾ ਇਹ। ਉਹ ਕਹਿਣਗੇ ਛੱਡੋ ਪਰੇ, ਛੱਡੋ ਪਰੇ, ਅਸੀਂ ਜਾਣਦੇ ਹਾਂ। ਸੋ ਇਸ ਕਰਕੇ ਸਾਡੇ ਕੋਲ ਨੈਗੇਟਿਵਿਟੀ ਬਹੁਤ ਹੈ, ਪੋਜ਼ਿਟਿਵਿਟੀ ਦੀ ਲੋੜ ਹੈ ਸਮਾਜ ਨੂੰ। ਇਸ ਕਰਕੇ ਪੋਜ਼ਿਟਿਵ ਗੱਲਾਂ ਕਰਨੀਆਂ ਜ਼ਰੂਰੀ ਨੇ। ਇਸ ਕਰਕੇ ਜਿੰਨੇ ਵਿੱਤ ਤੁਹਾਡੇ ਹੈਗੇ ਨੇ, ਉਸ ਵਿੱਤ ਦੇ ਮੁਤਾਬਕ ਚੰਗੇ ਕਾਰਜ ਕਰੀਏ, ਸਮਾਜ ਸੋਹਣਾ ਬਣ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਇੱਕ ਵਾਰ ਫੇਰ ਸਲੂਟ ਹੈ ਜੀ ਇੱਥੋਂ ਦੀ ਮੈਨੇਜਮੈਂਟ ਕਮੇਟੀ ਨੂੰ, ਉਹਨਾਂ ਲੋਕਾਂ ਨੂੰ, ਉਸ ਹਲਕੇ ਦੇ ਲੋਕਾਂ ਨੂੰ, ਬਾਬਾ ਜੀ ਨੂੰ, ਸਾਰਿਆਂ ਨੂੰ, ਇਸ ਸਟਾਫ ਨੂੰ ਜਿਨ੍ਹਾਂ ਨੇ ਇਹ ਸੁਪਨਾ ਲਿਆ। ਮੈਂ ਸਮਝਦਾ ਕਿਉਂਕਿ ਅਸੀਂ ਇੱਕ ਇਹੋ ਜਿਹੀ ਸੰਸਥਾ ਚਲਾ ਰਹੇ ਹਾਂ, ਇਹ ਹਨੇਰੀਆਂ 'ਚ ਦੀਵਾ ਬਾਲਣ ਵਾਲੀ ਗੱਲ ਹੈ, ਪਰ ਜਿਹੜੇ ਲੋਕ ਤਹੱਈਆ ਕਰਦੇ ਨੇ, ਉਹ ਦੀਵੇ ਬਾਲਦੇ ਨੇ ਹਨੇਰੀਆਂ 'ਚ, ਉਹਨਾਂ ਦਾ ਇਤਿਹਾਸ ਬਣਦਾ ਹੈ। ਸੋ ਹਮੇਸ਼ਾ ਕੁਦਰਤ ਵੀ ਉਹਨਾਂ ਦਾ ਸਾਥ ਦਿੰਦੀ ਹੈ। ਕਹਿੰਦੇ ਜਿਹੜੇ ਕੋਈ ਇੱਕ ਕਦਮ